Danger, do not enter. ਜਾਂ ਤਾਂ ਇਹਦਾ ਕੋਈ ਰਾਹ ਰੂਹ ਬੰਦ ਹੋ ਗਿਆ, ਇੱਧਰੋਂ ਡਿੱਗ ਪਿਆ ਕੁਛ। ਇਹਨਾਂ ਲਿਖਿਆ 6 ਲੱਖ ਸਾਲ ਪਹਿਲਾਂ ਇੱਥੇ ਜਵਾਲਾਮੁਖੀ ਫੁੱਟਿਆ ਲਾਵਾ। ਸਵਿਮਿੰਗ ਵਾਲੇ ਜਾਂ ਤਾਂ ਭੁੱਲ ਗਿਆ, ਇੱਥੇ ਟੰਗ ਕੇ ਜਿਹੜੇ ਅੱਖਾਂ ਤੇ ਪਾਉਂਦੇ। ਸੇਫਟੀ ਦਾ ਇਹ ਪੂਰਾ ਧਿਆਨ ਰੱਖਦੇ ਆ, ਜਿੱਦਾਂ ਤੁਸੀਂ ਵੇਖ ਸਕਦੇ ਆ। ਡੌਗਸ not allowed special. ਆਹ ਰਾਹ ਦੇ ਵਿੱਚ ਇੱਕ ਬੂਟਾ ਹੈ ਬੜਾ ਤਕੜਾ, ਪਰ ਐਡਾ ਮੈਂ ਬੈਰਿੰਗ ਆ Track ਵਿੱਚ ਚੱਲਦੇ ਆ, ਫਿਰ ਇੱਥੋਂ ਬਚਣਾ ਪੈਂਦਾ ਕਿਉਂਕਿ ਇਹ ਪ੍ਰਾਈਵੇਟ ਲੈਂਡ ਆ ਤੇ ਗਾਵਾਂ ਦਾ। Street library, take a book, give a book, share a. ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਇਹ ਹੈਗੀ ਆ ਆਪਣੇ ਝਰਨੇ ਦੇ ਉੱਤੇ ਇੱਕ, ਜਿਹੜਾ ਆਕਲੈਂਡ ਦੇ ਨੇੜੇ ਅੱਧੇ ਕੁ ਘੰਟੇ ਦੀ ਵਾਟ ਤੇ ਬਣਿਆ ਵਾ। ਇਹਨੂੰ ਨਾਂ ਹੈਗਾ ਇਹਦਾ ਹੈਨਰੀ ਰਿਜ਼ਰਵ ਵਾਟਰਫਾਲ ਤੇ ਇਹਦੇ ਨਾਲ ਇੱਕ ਵਾਕ ਆ ਜਿਹੜੀ ਫਾਰਮ ਵਿੱਚ ਦੀ ਜਾਂਦੀ ਆ। ਇਹ ਜਿਹੜੇ ਝਰਨੇ ਦਾ ਦੱਸਿਆ ਜਾਂਦਾ, ਇਹ 6 ਲੱਖ ਸਾਲ ਪਹਿਲਾਂ ਕਹਿੰਦੇ ਕੋਈ ਜਵਾਲਾਮੁਖੀ ਫੁੱਟਿਆ ਸੀਗਾ, ਉਹਦੇ ਵਿੱਚੋਂ ਨਿਕਲਿਆ। ਤੇ ਉਹ ਤੁਹਾਨੂੰ ਵਿਖਾਵਾਂਗੇ ਵੀ ਕੀ ਉੱਥੇ ਪੱਥਰ ਪਏ ਆ, ਕਿਵੇਂ ਝਰਨਾ ਵਗਦਾ, ਬਹੁਤ ਸੋਹਣਾ ਵਾ। ਜਿੱਦਾਂ ਹਿਡਨ ਜੈਮ ਕਹਿ ਦਿੰਦੇ ਆ ਆਕਲੈਂਡ 'ਚ ਇਹ, ਵੀ ਇੱਥੇ ਲੋਕੀ ਘੱਟ ਜਾਂਦੇ ਕਿਉਂਕਿ ਉੱਥੇ ਚੜ੍ਹਨਾ ਉਤਰਨਾ ਬਹੁਤ ਔਖਾ ਵਾ ਤੇ ਸਲਿੱਪਰੀ ਆ ਉਹ, ਇਹਦੇ ਕਰਕੇ ਉਹਨੂੰ ਹਿਡਨ ਜੈਮ ਵੀ ਕਹਿੰਦੇ ਆ। ਜਦੋਂ ਆਪਾਂ ਚੜ੍ਹਦੇ ਉਤਰਦੇ ਆ ਨਾ, ਸਲਿੱਪਰੀ ਬਹੁਤ ਆ, ਉਹਦੇ ਵਾਸਤੇ ਆਮ ਬੰਦੇ ਵਾਸਤੇ ਮੁਸ਼ਕਿਲ ਆ ਥੋੜ੍ਹਾ ਜਿਹਾ। ਤੇ ਉਹ ਤੁਹਾਨੂੰ ਵਿਖਾਵਾਂਗੇ ਕਿੱਦਾਂ ਦਾ ਸਿਸਟਮ ਆ। ਤੇ ਚਲੋ ਆ ਜਾਓ, ਮਿਲਦੇ ਆ, ਤੁਹਾਨੂੰ ਵਿਖਾਉਂਦੇ ਆ, ਅੱਗੇ ਕਰਦੇ ਸ਼ੁਰੂ ਫਿਰ। ਹਾਂਜੀ, ਆ ਜਦੋਂ ਆਪਾਂ ਫਿਰ ਪਾਰਕਿੰਗ 'ਚ ਲਾਉਂਦੇ ਇੱਥੇ ਆ ਕੇ ਤੇ ਆਹ ਬੋਰਡ ਲੱਗਾ ਹੈਨਰੀ ਸੈਨਿਕ ਰਿਜ਼ਰਵ। ਆਹ ਇਹਨਾਂ ਲਿਖਿਆ 6 ਲੱਖ ਸਾਲ ਪਹਿਲਾਂ ਇੱਥੇ ਜਵਾਲਾਮੁਖੀ ਫੁੱਟਿਆ, ਲਾਵਾ ਇਹਦੇ ਵਿੱਚ ਦੀ ਲੰਘਿਆ, ਉਹਨੇ ਵਾਟਰਫਾਲ ਬਣਾਤਾ। ਤੇ ਇਹਦੇ ਵਿੱਚ ਆਹ ਦਰਖਤ ਪਾਏ ਜਾਂਦੇ, ਕਾਹੀਕਟੀਆ, ਰੀਮੂ, ਪੁਕਾਟੀਆ, ਟੋਟਾਰਾ। ਤੇ ਆਹ ਇੱਥੋਂ ਦਾ ਮੈਪ ਹੈ। ਆਹ ਵਾ ਜਿਹੜਾ ਲਾਵੇ ਦੇ ਨਾਲ ਬਣਿਆ, ਆਪਾਂ ਪਰਲੇ ਪਾਸੇ ਜਾ ਕੇ ਵੇਖਦੇ ਕੀ ਸਿਸਟਮ ਹੈ ਇਹਦਾ। ਆਹ ਜਿਹੜੇ ਪੱਥਰ ਪੁੱਥਰ ਪਏ ਆ, ਇਹ 6 ਲੱਖ ਸਾਲ ਪਹਿਲਾਂ ਲਾਵੇ ਦੇ ਹੀ ਆ, ਉਹਦੇ ਵਿੱਚੋਂ ਸਿਸਟਮ ਨਿਕਲਿਆ ਉਹ ਹੈ। ਤੇ ਆਹ ਇੱਥੋਂ ਦੇ ਦਰਖਤ ਆ ਜਿਹੜੇ ਇਹਨਾਂ ਨੇ ਲਿਖਿਆ ਵਾ ਜੱਦੀ ਪੁਸ਼ਤੀ, ਕਾਹੀਕਟੀਆ, ਟਟਾਰਾ, ਕਿਹੜੇ ਕਿਹੜੇ ਇਹਦੇ ਵਿੱਚ, ਉਹ ਵੇਖਦੇ ਅੱਗੇ ਥੱਲੇ ਚੱਲ ਕੇ। ਆਹ ਵਾ ਦੂਜੇ ਪਾਸੇ ਦੀ ਐਂਟਰੈਂਸ। ਕਿਆ ਬਾਤ ਹੈ, ਧੁੱਪ ਲੱਗੀ ਹੋਵੇ ਤੇ ਤੁਰਨ ਫਿਰਨ ਦਾ ਵੀ ਨਜ਼ਾਰਾ ਆ ਜਾਂਦਾ। ਝਰਨੇ ਦੀ ਆਵਾਜ਼ ਤੇ ਦਰਖਤ ਤੇ ਕਿਆ ਬਾਤ ਹੈ। ਉਧਰੋਂ ਵੀ ਆਉਂਦਾ, ਅੱਗੋਂ ਆਉਂਦਾ, ਥੱਲੇ ਚੱਲ ਕੇ ਵੇਖਦੇ ਇੱਧਰਲੇ ਪਾਸੇ। ਝਰਨੇ ਦੀ ਆਵਾਜ਼ ਫੁੱਲ ਸਪੀਡ ਨਾਲ ਚੱਲਦਾ ਕਿਉਂਕਿ ਆ ਪਿੱਛੇ 3-4 ਦਿਨ ਲਗਾਤਾਰ ਮੀਂਹ ਪੈਂਦਾ ਰਿਹਾ। ਆ ਉੱਪਰੋਂ ਵੇਖਦੇ ਆਪਾਂ ਤੇ ਅੱਗੇ ਚੱਲ ਕੇ ਵੀ ਪੁਆਇੰਟ ਆਊਗਾ। ਬਹੁਤ ਸੋਹਣਾ, ਕਿਆ ਬਾਤ ਹੈ। ਕੁਦਰਤ ਦੇ ਪਰਮਾਤਮਾ ਦੇ ਰੰਗ, ਕਿਆ ਬਾਤ ਹੈ। ਆ ਵਿਚਾਰੇ ਕੋਈ ਸਵਿਮਿੰਗ ਵਾਲੇ ਜਾਂ ਤਾਂ ਭੁੱਲ ਗਿਆ, ਇੱਥੇ ਟੰਗ ਕੇ ਜਿਹੜੇ ਅੱਖਾਂ ਤੇ ਪਾਉਂਦੇ ਹੁੰਦੇ ਆ, ਤੇ ਲੋਕੀ ਨਹਾਉਂਦੇ ਵੀ ਹੋਣਗੇ ਲਾਜ਼ਮੀ ਇੱਥੇ। ਤੇ ਜੇ ਕੋਈ ਵੀਰ ਭਰਾ ਇੱਧਰ ਆਉਂਦਾ ਤੇ ਮੀਂਹ ਵਾਲੇ ਮੌਸਮ 'ਚ ਜਦੋਂ ਵੀ ਆਉਂਦੇ ਆ ਤੇ ਬੀ ਕੇਅਰਫੁੱਲ, ਕਿਉਂਕਿ ਆਹ ਬਹੁਤ ਰਿਸਕੀ ਆ, ਬਹੁਤ ਜ਼ਿਆਦਾ ਆਪਣਾ ਸਲਿੱਪਰੀ ਆ। ਤੇ ਆਪਾਂ ਚੱਲ ਕੇ ਥੱਲੇ ਵੇਖਦੇ ਆ ਉਹ ਉਥੋਂ ਕੀ ਸਿਸਟਮ ਆ।
ਆਹ ਜਦੋਂ ਵੀ ਕਿਤੇ ਤੁਸੀਂ ਤੁਰਨ ਫਿਰਨ ਵਾਕ ਤੇ ਜਾਂਦੇ ਆ, ਭਾਵੇਂ ਛੋਟੀ ਆ ਤੇ ਭਾਵੇਂ ਵੱਡੀ ਆ, ਆਹ ਜਿਹੜੇ ਨਿਊਜ਼ੀਲੈਂਡ ਦੀ ਜਿਵੇਂ ਗੌਰਮੈਂਟ ਜਾਂ ਜਿਹੜੇ DOC ਆ, ਡਿਪਾਰਟਮੈਂਟ ਆਫ ਕੰਜ਼ਰਵੇਸ਼ਨ ਵਾਲੇ, ਤੇ ਇਹ ਪੱਕਾ ਇਹਨਾਂ ਨੇ ਲਾਇਆ ਹੀ ਹੁੰਦਾ ਕਿ ਬੰਦਾ ਗਵਾਚ ਨਾ ਜਾਵੇ। ਤੇ ਆਹ ਪੂਰਾ ਜੰਗਲਾਤ ਹੈ, ਜਿਵੇਂ ਗਰਮੀਆਂ ਦੇ ਵਿੱਚ ਠੰਡੀ ਹਵਾ ਵਗਦੀ ਤੇ ਪੂਰੀ ਗੱਲਬਾਤ ਆ। ਆਹ ਇੱਥੋਂ ਮਿੱਟੀ ਖੁਰੀ ਵੀ ਦਰਖਤਾਂ ਦੀ, ਤੇ ਇਹ ਵੀ 6 ਲੱਖ ਸਾਲ ਪੁਰਾਣੇ ਹੋ ਸਕਦੇ, ਜਿਵੇਂ ਆ ਵਿੱਚ ਪੱਥਰ ਆ ਜਿਹੜੇ ਇੱਥੋਂ ਦੇ, ਕਿਉਂਕਿ ਇਹਨਾਂ ਲਿਖ ਕੇ ਲਾਇਆ 6 ਲੱਖ ਸਾਲ ਪਹਿਲਾਂ ਕੀ ਹੋਇਆ ਕੀ ਨਹੀਂ, ਇਹ ਤਾਂ ਹੁਣ ਪਰਮਾਤਮਾ ਜਾਣਦਾ। ਆ ਸਾਰੇ ਪੱਥਰ ਪੁੱਥਰ ਜਿਹੇ ਜਿਹੜੇ ਵਿੱਚ ਦੀ ਦਿਖਦੇ ਆ, ਹੋ ਸਕਦੇ ਇੰਨੇ ਪੁਰਾਣੇ, ਬਾਕੀ ਪਰਮਾਤਮਾ ਨੂੰ ਪਤਾ। ਉਹ ਥੱਲੇ ਪਤਾ ਨਹੀਂ ਕੈਮਰੇ 'ਚ ਦਿਖਦੇ ਹੋਣੇ ਕਿ ਨਹੀਂ, ਕੁੱਤਾ ਨਵ੍ਹਾਈ ਜਾਂਦੇ ਆ ਤੇ ਨਾਲ ਨਿਆਣੇ ਖੇਡਦੇ ਆ ਥੱਲੇ ਵਾਲੇ ਪਾਸੇ। ਕੁੱਤਾ ਚੰਗਾ ਨਿੱਗਰ ਹੈ ਤੇ ਗੱਲਬਾਤ ਖਾਸੀ ਹੈ। ਆਹ ਇੱਕ ਝਰਨੇ ਦਾ ਵਿਊ ਇੱਧਰਲੇ ਪਾਸਿਓਂ, ਉਹ ਉੱਪਰੋਂ ਚੱਲਦਾ ਇਹ ਤੇ ਐਂ ਵਗਦਾ ਵਗਦਾ ਥੱਲੇ ਨੂੰ ਜਾਂਦਾ। ਇਹ ਜਿਹੜੇ ਪੱਥਰ ਆ ਹੁਣ 6 ਲੱਖ ਸਾਲ ਪਹਿਲਾਂ ਦੇ ਆ, ਕੀ ਸਿਸਟਮ ਆ, ਪੱਥਰਾਂ ਦੇ ਵਿੱਚ ਦਰਖਤ ਉੱਗੇ ਵੇ ਆ ਤੇ ਵਿੱਚ ਹੀ ਕੀ ਹੈ ਜੰਗਲਾਤ, ਇਹ ਹੁਣ ਰੱਬ ਜਾਣਦਾ। ਤੇ ਇਹਨਾਂ ਨੇ ਕਿੱਦਾਂ ਖੋਜ ਕੀਤੀ, ਕੀ ਸਿਸਟਮ ਹੈ, ਇਹਦੇ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ। ਜਿਹੜੀ ਥੱਲੇ ਇਹਨਾਂ ਨੇ ਵਾਕ ਲਿਖੀ, ਆਪਾਂ ਹੁਣ ਥੱਲੇ ਨੂੰ ਜਾਂਦੇ ਪਏ ਆ। ਤੇ ਇਹਨਾਂ ਲਿਖ ਕੇ ਲਿਖਿਆ ਲਾਇਆ ਵਾ ਸਪੈਸ਼ਲ ਵੀ ਆਪਣੇ ਜਿਹੜੇ ਬੂਟ ਆ ਉਹ ਚੰਗੇ ਪਾ ਕੇ ਆਓ, ਜਿਵੇਂ ਟਰੈਕਿੰਗ ਵਾਲੇ, ਵਾਕਿੰਗ ਵਾਲੇ ਜਿਹੜੇ ਵਧੀਆ, ਤੇ ਮਾੜਾ ਮੋਟਾ ਵੀ ਡਿੱਗਣ ਦਾ ਖਤਰਾ ਬਣਿਆ ਰਹਿੰਦਾ, ਕਿਉਂਕਿ ਪੱਤੇ ਬਹੁਤ ਹੈ, ਸਲਿੱਪਰੀ ਬਣਿਆ ਰਹਿੰਦਾ, ਧੁੱਪ ਥੱਲੇ ਤੱਕ ਘੱਟ ਆਉਂਦੀ ਆ। ਇਹ ਕਰਕੇ ਇਹਨਾਂ ਲਿਖ ਕੇ ਲਾਇਆ ਵਾ। ਆਹ ਲਾਈਆਂ ਝੰਡੀਆਂ। ਹੁਣ ਇੱਧਰ ਨੂੰ ਰਾਹ ਪਤਾ ਨਹੀਂ ਕਿੱਧਰ ਅੱਗੇ ਕੀ ਕਹਿੰਦੇ ਆ ਇੱਧਰ ਨੂੰ। ਸੇਫਟੀ ਦਾ ਇਹ ਪੂਰਾ ਧਿਆਨ ਰੱਖਦੇ ਆ, ਜਿੱਦਾਂ ਤੁਸੀਂ ਵੇਖ ਸਕਦੇ ਆ। ਤੇ ਹੁਣ ਮੀਂਹ ਪਿਆ ਕਰਕੇ ਥੋੜ੍ਹਾ ਜਿਹਾ ਹੋ ਗਿਆ ਖਰਾਬ, ਨਹੀਂ ਤਾਂ ਇਹਨਾਂ ਨੇ ਵਧੀਆ ਬਣਾਇਆ ਪੂਰਾ ਸਿਸਟਮ। ਆਹ ਧੁੱਪ ਲੱਗੀ ਆ, ਪਰ ਇੱਧਰ ਜੰਗਲਾਤ ਹੋਣ ਕਰਕੇ ਇੱਧਰਲੇ ਪਾਸੇ ਘੱਟ ਆਉਂਦੀ ਆ। ਇੱਥੇ ਚਿੜੀਆਂ ਜਿਹੜਾ ਇਹਨਾਂ ਨੇ ਮੇਨ ਲਿਖ ਕੇ ਲਾਇਆ ਤੁਸੀਂ, ਚਿੜੀਆਂ ਤੇ ਫਲੋਰਾ, ਬਨਸਪਤੀ ਜਿਹੜੀ ਇੱਥੇ ਬਹੁਤ ਮਿਲੂਗੀ। ਚਿੜੀਆਂ ਕੋਲੇ ਹੀ ਉੱਡੀਆਂ ਫਿਰਦੀਆਂ, ਕੋਈ ਐਡਾ ਡਰਦੀਆਂ ਵੀ ਨਹੀਂ। ਆਵੇ ਆ ਕਈ ਅੱਗੇ ਫਿਰਦੀਆਂ ਸੀ ਇੱਥੇ ਤਿੰਨ ਚਾਰ। ਚਿੜੀਆਂ ਬਹੁਤ ਹੈ, ਜਿਹੜੀਆਂ ਕਿ ਆਪਣੇ ਵੇਖਣ ਨੂੰ ਮੁਸ਼ਕਲ ਹੋਇਆ ਪਿਆ ਕੰਮ ਆਪਣੇ ਪੰਜਾਬ ਦੇ ਵਿੱਚ। ਚਿੜੀਆਂ ਦੀ ਚਹਿਚਹਾਟ ਤੇ ਜੰਗਲਾਤ, ਸ਼ਾਂਤੀ ਤੇ ਝਰਨੇ ਦੀ ਆਵਾਜ਼, ਕਿਆ ਬਾਤ ਹੈ। ਚੱਲਦੇ ਆਪਾਂ ਅੱਗੇ।
ਇਹ ਆ ਗਈ ਉਹ ਜਗ੍ਹਾ ਜਿੱਥੇ ਉਹ ਕੁੱਤਾ ਨਵ੍ਹਾਈ ਜਾਂਦੇ ਸੀ, ਆਪਾਂ ਉੱਪਰੋਂ ਵੇਖਦੇ ਸੀਗੇ, ਉਹ ਚੱਲ ਗਏ ਲੱਗਦਾ। ਤੇ ਆ ਕਿਆ ਸ਼ਾਂਤੀ, ਚਿੜੀਆਂ ਦੀ ਆਵਾਜ਼, ਜਿਹੜਾ ਸਵੇਰ ਦਾ ਟਾਈਮ ਹੈ, ਕਿਆ ਗੱਲਬਾਤ ਹੈ। ਉਹ ਆਪਾਂ ਅੱਗੇ ਉੱਪਰੋਂ ਵੇਖਦੇ ਸੀਗੇ ਉੱਪਰਲੇ ਪਾਸੇ, ਜਦੋਂ ਸਾਰਾ ਉੱਪਰਲੇ ਪਾਸੇ ਤੁਹਾਨੂੰ ਦਿਖਦਾ ਹੋਣਾ ਵਾ। ਤੇ ਹੁਣ ਆਪਾਂ ਆ ਗਏ ਥੱਲੇ। ਕਿਆ ਬਾਤ ਹੈ, ਸਾਫ਼ ਪਾਣੀ। ਇਹਨੂੰ ਜਿਹੜਾ ਹਿਡਨ ਜੈਮ ਕਿਹਾ ਜਾਂਦਾ, ਉਹ ਇਸੇ ਕਰਕੇ ਕਿਹਾ ਜਾਂਦਾ ਵੀ ਹਿਡਨ ਜੈਮ ਆ ਇਹ। ਇਹਦੇ ਲੋਕੀ ਆਉਂਦੇ ਘੱਟ ਆ, ਪਰ ਬਹੁਤ ਖੂਬਸੂਰਤ। ਕਿਆ ਬਾਤ ਹੈ, ਝਰਨੇ ਦੀ ਕਲ-ਕਲ, ਪੰਛੀਆਂ ਦੀ ਆਵਾਜ਼ ਤੇ ਪੂਰੀ ਗੱਲਬਾਤ ਹੈ। ਇਹ ਜਿਹੜੇ ਸਾਰੇ ਪੱਥਰ ਪਏ ਤੇ ਪੱਥਰਾਂ ਦੇ ਉੱਤੇ ਹਰਿਆਲੀ ਜੰਮੀ ਜਿਹੜੀ ਤੁਸੀਂ ਵੇਖ ਸਕਦੇ ਆ ਸਾਰਿਆਂ ਦੇ ਉੱਤੇ। ਤੇ ਇਹਨਾਂ ਦੇ ਮੰਨਣ ਦੇ ਮੁਤਾਬਕ ਇਹ ਹੈਗੇ 6 ਲੱਖ ਸਾਲ ਪੁਰਾਣੇ, ਜਦੋਂ ਲਾਵਾ ਫੁੱਟਿਆ ਤੇ ਵਿੱਚੋਂ ਨਿਕਲਿਆ, ਜਦੋਂ ਜਵਾਲਾਮੁਖੀ ਫੁੱਟਿਆ ਉਹਦੇ ਵਿੱਚੋਂ ਲਾਵਾ ਨਿਕਲਿਆ ਤੇ ਉਦੋਂ ਦੇ ਆ। ਤੇ ਆਹ ਵਿਚਾਲੇ ਖੜਾ ਇੱਕ ਦਰਖਤ ਪਾਣੀ ਦੇ ਉਧਰ, ਤੇ ਪੂਰਾ ਐਨ ਆਨੰਦ ਬੱਝਿਆ ਮਾਹੌਲ ਹੈ। ਆ ਚਿੜੀਆਂ ਦੀ ਆਵਾਜ਼ ਤੁਹਾਨੂੰ ਸੁਣਦੀ ਹੋਣੀ, ਬਹੁਤ ਸੋਹਣੀ, ਕਿਆ ਬਾਤ ਹੈ। ਇੱਕ ਬਾਈ ਦਾ ਕਮੈਂਟ ਆਇਆ ਸੀਗਾ, ਕਹਿੰਦਾ ਨਿਊਜ਼ੀਲੈਂਡ ਤਾਂ ਬਾਈ ਬਹੁਤ ਸੋਹਣਾ ਵਾ। ਕਹਿੰਦਾ ਨਿਊਜ਼ੀਲੈਂਡ ਬਹੁਤ ਸੋਹਣਾ ਵਾ ਤੇ ਇਹ 'ਚ ਕੋਈ ਸ਼ੱਕ ਨਹੀਂ, ਸੋਹਣਾ ਵਾਕਈ ਬਹੁਤ ਆ। ਤੇ ਆਹ ਤੁਹਾਨੂੰ ਵਿਖਾਉਂਦੇ ਇੱਥੋਂ ਦੇ ਝਰਨੇ ਜਿਹੜੇ ਵਿਖਾਈ ਜਾਂਦੇ ਆ। ਤੇ ਬਾਕੀ ਆ ਪਾਣੀ, ਚਿੜੀਆਂ ਤੇ ਜਿੱਦਾਂ ਜੰਗਲ ਕਹਿ ਦਈਏ ਜਿਹੜੇ ਦਰਖਤ ਆ, ਤੇ ਇਹ ਆਪਣੇ ਪੰਜਾਬ ਦੇ ਵਿੱਚ ਵੇਖਣਾ ਅੱਜ ਕੱਲ੍ਹ ਮੁਸ਼ਕਲ ਹੋ ਗਏ ਆ। ਪਹਿਲਾਂ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਇਹ ਚੀਜ਼ਾਂ ਆਮ ਹੁੰਦੀਆਂ ਸੀ, ਅੱਜ ਕੱਲ੍ਹ ਵੀ ਹੈਗੇ ਆ, ਪਰ ਥੋੜ੍ਹੇ ਜਿਹੇ, ਥੋੜ੍ਹੇ ਜਗ੍ਹਾ ਰਹਿ ਗਈ ਜਿਹੜੀ ਜਿੱਦਾਂ ਹੁਸ਼ਿਆਰਪੁਰ ਵੱਲ ਵੀ ਆ, ਮੈਂ ਵੀਡੀਓ 'ਚ ਵੇਖਦੇ ਹੁੰਦੇ ਆ, ਇੱਕ ਦੋ ਜਗ੍ਹਾ ਹੈਗੀਆਂ ਜਿਹੜੇ ਵਾਹਵਾ ਜੰਗਲਾਤ ਜਿਹਾ ਏਰੀਆ। ਤੇ ਇੱਥੇ ਤੁਸੀਂ ਵੇਖ ਸਕਦੇ ਆ, ਆਹ ਸਾਰਾ ਜੰਗਲ ਵਾਲਾ, ਸਾਰੇ ਕਿਤੇ ਹੀ ਆ, ਹਰਿਆਲੀ ਦਾ ਬਾਹਲੀ ਸਾਂਭੀ ਇਹਨਾਂ ਨੇ। ਦਰਖਤਾਂ ਨੂੰ ਤਾਂ ਕਿਤੇ ਵੀ ਇਹਨਾਂ ਨੇ ਦਬਨ ਨਹੀਂ ਦਿੱਤਾ। ਜਿੱਥੇ ਵੀ ਦਰਖਤ ਹੈ ਜਾਂ ਪੁਰਾਣਾ ਕੋਈ ਇਤਿਹਾਸਕ ਆ, ਉਹਨੂੰ ਸਾਂਭ ਸੰਭਾਲ ਪੂਰੀ ਕੀਤੀ ਇਹਨਾਂ ਨੇ। ਇਹਨੂੰ ਹਿਡਨ ਜੈਮ ਇਸ ਕਰਕੇ ਵੀ ਕਿਹਾ ਜਾਂਦਾ ਕਿ ਆਹ ਤੁਸੀਂ ਵੇਖ ਸਕਦੇ ਸਾਰਾ ਸਲਿੱਪਰੀ ਹੈ ਇੱਥੇ। ਇਹਨਾਂ ਰੱਸੀ ਬੰਨ੍ਹ ਕੇ ਤੇ ਸੇਫਟੀ ਵਾਸਤੇ ਲਾਇਆ ਵੀ ਪਰਲੇ ਪਾਸੇ ਨਾ ਜਾਓ, ਉੱਧਰਲੇ ਪਾਸੇ ਝਰਨਾ ਡਿੱਗ ਸਕਦੇ ਆ। ਤੇ ਇਸ ਕਰਕੇ ਆ ਜਦੋਂ ਲੂਪ ਪੂਰੀ ਕਰਦੇ ਆ ਫਿਰ ਆਹ ਚੀਜ਼ ਆ ਜਾਂਦੀ ਆ, ਆਹ ਪੁਆਇੰਟ, ਜਿਵੇਂ ਆਪਾਂ ਤਾਂਹ ਨੂੰ ਚੜ੍ਹੀ ਜਾਂਦੇ ਪੂਰਾ ਸਰਕਲ, ਤੇ ਇੱਥੇ ਮੁਸ਼ਕਲ ਆ ਜਾਂਦੀ ਤਾਂਹ ਨੂੰ ਚੜ੍ਹਨ ਨੂੰ। ਤੇ ਫਿਰ ਜਿੱਦਾਂ ਕੋਈ ਮਾੜਾ ਮੋਟਾ ਬੰਦਾ ਨਹੀਂ ਜਾਂ ਜ਼ਿਆਦਾ ਉਮਰ ਦਾ ਕਰਕੇ ਜਾਂ ਦੂਜਾ ਨਹੀਂ ਫਿਟਨੈਸ 'ਚ, ਉਹ ਉਹਦੇ ਡਿੱਗਣ ਦਾ ਖਤਰਾ ਜ਼ਿਆਦਾ ਬਣ ਜਾਂਦਾ। ਸਲਿੱਪਰੀ ਜ਼ਿਆਦਾ ਆ, ਪੱਤੇ ਆ, ਮੀਂਹ ਪੈ ਗਿਆ ਦੋ ਤਿੰਨ ਦਿਨ ਦਾ, ਤੇ ਇਹਨਾਂ ਲਿਖ ਕੇ ਵੀ ਲਾਇਆ ਆਪਦੀ ਸਾਈਟ ਦੇ ਉੱਤੇ।
ਆਪਾਂ ਪਹਿਲਾਂ ਵੇਖ ਕੇ ਆਏ ਇੱਧਰਲੇ ਪਾਸੇ ਜਿਹੜੀ ਸੱਜੇ ਹੱਥ ਵਾਲੀ ਰਾਈਟ ਐਂਟਰੈਂਸ ਆ। ਹੁਣ ਆਪਾਂ ਚੱਲਦੇ ਖੱਬੇ ਹੱਥ ਫਾਰਮ ਵਿੱਚ ਦੀ। ਫਾਰਮ ਵਿੱਚ ਦੀ ਤੁਹਾਨੂੰ ਵਿਖਾਉਂਦੇ ਆ ਦੂਜਾ ਪਾਸਾ। ਨੇ ਆਹ ਲਿਖ ਕੇ ਲਾਇਆ ਵੀ ਕਲਾਈਵ ਹੋਵ ਕਾਰ ਪਾਰਕ ਵੱਲ 1 ਕਿਲੋਮੀਟਰ, ਅੱਧੇ ਘੰਟੇ ਦੀ ਵਾਟ ਆ ਇੱਥੋਂ, ਤੇ ਡੌਗਸ ਨਾਟ ਅਲਾਊਡ ਸਪੈਸ਼ਲ ਲਿਖ ਕੇ ਲਾਇਆ। ਇਹ ਜਦੋਂ ਆਪਾਂ Track ਵਿੱਚ ਚੱਲਦੇ ਆ, ਫਿਰ ਇੱਥੋਂ ਬਚਣਾ ਪੈਂਦਾ, ਕਿਉਂਕਿ ਇਹ ਪ੍ਰਾਈਵੇਟ ਲੈਂਡ ਆ ਤੇ ਗਾਵਾਂ ਦਾ ਫਾਰਮ ਆ। ਤੇ ਫਿਰ ਗੋਹਾ ਗਾਵਾਂ ਦਾ। ਤੇ ਨਾਲ ਇਹਨਾਂ ਨੇ ਸ਼ੁਰੂ 'ਚ ਇੱਕ ਇਹ ਗੱਲ ਲਿਖ ਕੇ ਲਾਈ ਸੀ ਵੀ ਜਿਹੜਾ ਮਾਰਕਡ Track ਆ, ਆਪਾਂ ਉੱਥੇ ਹੀ ਜਾਣਾ ਵਾ ਇਕੱਲਾ, ਉਸੇ ਰਾਹ ਦੇ ਉੱਤੇ, ਪਾਸੇ ਆਸੇ ਨਹੀਂ ਜਾ ਸਕਦੇ। ਜਿਵੇਂ ਆਹ ਨਿਸ਼ਾਨੀਆਂ ਲੱਗੀਆਂ ਹੋਣਗੀਆਂ। ਤੇ ਚੱਲਦੇ ਹਾਂ ਆਪਾਂ ਨਾਲ, ਵੇਖਦੇ ਜੇ ਗਾਵਾਂ ਭੇਡਾਂ ਮਿਲਦੀਆਂ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਉਹ ਅੱਗੇ ਗਾਵਾਂ ਚਰੀ ਜਾਂਦੀਆਂ ਤੇ ਧੁੱਪ ਲੱਗੀ ਐ। ਕਿਆ ਬਾਤ ਹੈ। ਆ ਰਾਹ ਦੇ ਵਿੱਚ ਇੱਕ ਬੂਟਾ ਹੈ ਬੜਾ ਤਕੜਾ, ਪਰ ਐਡਾ ਮੈਂ ਬੈਰੀਆਂ ਦਾ ਵੇਖਿਆ ਨਹੀਂ, ਲੱਗਦਾ ਜਿੱਦਾਂ ਬਲੂਬੈਰੀਆਂ ਹੁੰਦੀਆਂ। ਆ ਵਿਆ ਲੱਗਦੀਆਂ ਨਾ, ਵੇਖਣ ਨੂੰ ਬਲੂਬੈਰੀਆਂ ਲੱਗਦੀਆਂ, ਪਰ ਹੁਣ ਪਤਾ ਨਹੀਂ ਇਹ ਹੈ ਕੀ ਚੀਜ਼ ਆ। ਹੋ ਸਕਦਾ ਜੰਗਲੀ ਜਿਹੀਆਂ ਹੋ ਸਕਦੀਆਂ। ਬਾਕੀ ਜੇ ਤੁਹਾਨੂੰ ਕੋਈ ਪਤਾ ਇਹਦੇ ਬਾਰੇ, ਤੁਸੀਂ ਦੱਸ ਸਕਦੇ ਆ। ਤੇ ਉਧਰਲੇ ਪਾਸੇ ਝਰਨਾ ਵਾ ਤੇ ਆਪਾਂ ਜਾਣਾ ਇੱਧਰ ਨੂੰ। ਉਹ ਤਿੰਨ ਚਾਰ ਗਾਵਾਂ ਉੱਪਰ ਚਰਦੀਆਂ ਤੇ ਆਪਣੇ ਵੱਲ ਵੇਖਦੀਆਂ ਕਦੇ ਕਦੇ ਵੀ ਇਹ ਤੁਰਨ ਫਿਰਨ ਵਾਲੇ ਸੈਲਾਨੀ ਆ ਗਏ ਆ। ਕਿਆ ਬਾਤ। ਮੌਸਮ ਵੀ ਬਹੁਤ ਸੋਹਣਾ ਅੱਜ, ਕਈ ਦਿਨਾਂ ਬਾਅਦ ਧੁੱਪ ਨਿਕਲੀ ਆ, ਨਹੀਂ ਤਾਂ ਪਹਿਲਾਂ ਮੀਂਹ ਪੈਂਦਾ ਰਿਹਾ। ਤੇ ਇਹ ਇਹਨਾਂ ਨੇ ਲਾਏ ਆ ਮਾਰਕਡ Track। ਮੈਂ ਇੱਥੇ ਜਦੋਂ ਪ੍ਰਾਈਵੇਟ ਲੈਂਡ ਪੜ੍ਹੀ ਆ, ਮੈਂ ਇੱਕ ਗੱਲ ਸੋਚਦਾ ਵੀ ਆਪਣੇ ਪਿੰਡਾਂ 'ਚ ਤਾਂ ਸਰਕਾਰੀ ਜ਼ਮੀਨਾਂ ਦੱਬਣ ਨੂੰ ਫਿਰਦੇ ਹੁੰਦੇ ਆ ਵੀ ਜਿੱਦਾਂ, ਤੇ ਪਰ ਵੇਖੋ ਵੀ ਦਿਲ ਹੀ ਆ ਇੱਕ ਹਿਸਾਬ ਦਾ ਵੀ ਤੁਸੀਂ ਲੰਘ ਸਕਦੇ ਆ, ਸਰਕਾਰੀ ਰਾਹ ਹੀ ਬਣਾਤਾ ਉਨੀ ਕੁ ਜਗ੍ਹਾ ਦੇ ਵਿੱਚ ਜਿੰਨੀ ਤੁਹਾਨੂੰ ਦਿੱਤੀ ਹੈ, ਤੇ ਉਹਦੇ ਵਿੱਚ ਤੁਸੀਂ ਲੰਘ ਸਕਦੇ ਆ। ਤੇ ਇਹਨਾਂ ਨੇ ਸਾਰਾ ਸਿਸਟਮ ਬਣਾਇਆ, ਪਰ ਆਪਣੇ ਥੋੜ੍ਹਾ ਜਿਹਾ ਮੁਸ਼ਕਲ ਆ ਜਾਂਦੀਆਂ। ਇੱਥੇ ਇਹਨਾਂ ਨੇ ਲਿਖ ਕੇ ਲਾਇਆ, "Please shut the gate." ਜਦੋਂ ਤੁਸੀਂ ਅੰਦਰ ਲੰਘ ਗਏ ਤੇ ਬਾਹਰ ਆਪਦਾ ਬੰਦ ਕਰਕੇ ਲੰਘੋ। Private property, no public access. ਠੀਕ ਆ ਗਾਵਾਂ ਦੇ ਪੀਣ ਨੂੰ, ਤੇ ਆਪਾਂ ਜਾਣਾ ਉਧਰ ਨੂੰ ਅੱਗੇ। Please shut the gate. ਓ ਵਾਹਿਗੁਰੂ। ਨਿਊਜ਼ੀਲੈਂਡ ਦੇ ਵਿੱਚ ਹੁਣ ਜਿਹੜਾ ਪਤਝੜ ਦਾ ਮੌਸਮ ਆ ਜਿੱਦਾਂ, ਤੇ ਮਈ ਦੇ ਅਖੀਰ ਜੂਨ ਤੱਕ ਰਹਿੰਦਾ। ਆਹ ਦਰਖਤ ਜਿਹੜਾ ਸਾਰਿਆਂ ਨਾਲੋਂ ਸੋਹਣਾ ਲੱਗਦਾ ਮੈਨੂੰ। ਇਹਦੇ ਹੁਣ ਪੱਤੇ ਰੰਗ ਬਦਲੀ ਜਾਂਦੇ, ਫਿਰ ਝੜਨਗੇ, ਫਿਰ ਨਵੇਂ ਆਉਣਗੇ। ਹੁਣ ਕੈਮਰੇ 'ਚ ਪਤਾ ਨਹੀਂ ਕਿੱਦਾਂ ਦਿਖਦਾ ਹੋਣਾ, ਪਰ ਬਹੁਤ ਜ਼ਿਆਦਾ ਸੋਹਣਾ ਇਹਦਾ ਰੰਗ।
ਆ ਰਾਹ ਚੱਲਦੇ ਚੱਲਦੇ ਇੱਕ ਲਿਖ ਕੇ ਆ ਗਿਆ "Danger, danger, do not enter." ਹੁਣ ਵੇਖਦੇ ਕੋਈ ਹੋਰ ਰਾਹ ਲੱਭਦੇ ਕਿ ਵਾਪਸ ਜਾਣਾ, ਕੀ ਸਿਸਟਮ ਆ। ਜਾਂ ਤਾਂ ਇਹਦਾ ਕੋਈ ਰਾਹ ਰੂਹ ਬੰਦ ਹੋ ਗਿਆ, ਇੱਧਰੋਂ ਡਿੱਗ ਪਿਆ ਕੁਛ, ਤੇ ਹੁਣ ਕਾਰਨ ਇਹਦਾ ਪਤਾ ਨਹੀਂ ਕੀ ਆ। ਆਪਾਂ ਇੱਧਰੋਂ ਆਏ ਆ, ਉਹ ਲਿਖਿਆ ਜਿਹੜਾ ਹੈਨਰੀਸ ਬੁਸ਼, ਉੱਧਰੋਂ ਆਪਾਂ ਆਏ ਆ। ਇੱਧਰ ਨੂੰ ਜਾਣਾ ਸੀਗਾ, ਪਤਾ ਨਹੀਂ ਕੀ ਕਾਰਨ। Danger, do not enter. ਆ ਆਪਾਂ ਫਿਰ ਹੁਣ ਝਾੜੀਆਂ ਝੂੜੀਆਂ ਵਿੱਚ ਦੀ ਹੋ ਕੇ ਤੇ ਆ ਆ ਗਏ ਰਾਹ। ਮੈਨੂੰ ਲੱਗਦਾ ਉਸੇ ਹੀ ਚੜ੍ਹ ਗਏ ਆ। ਥੋੜ੍ਹਾ ਜਿਹਾ 5-7 ਮਿੰਟ ਦਾ ਸੀਗਾ, ਪਰ ਝਾੜੀਆਂ ਝੂੜੀਆਂ ਦੇ ਵਿੱਚ ਦੀ ਹੋ ਗਏ ਅਸੀਂ। ਪਤਾ ਨਹੀਂ ਕੀ ਕਾਰਨ ਹੈ, ਕੀ ਹੋ ਸਕਦਾ। ਆ ਇੱਕ ਵਾਰ ਫੇਰ ਇੱਧਰਲੇ ਪਾਸੇ ਮਲਬਾ ਜਿਹਾ ਜਿੱਦਾਂ ਹੋਇਆ ਹੁੰਦਾ ਵਾ, ਵਾਹਵਾ ਸਿਸਟਮ ਕੋਈ ਖਰਾਬ ਹੋਇਆ ਵਾ। ਤੇ ਇਹ ਵੀ ਆਪਾਂ ਇੱਦਾਂ ਹੀ ਆਏ ਆ। ਉਹ ਕੋਈ ਵੀ ਇੱਧਰਲੇ ਪਾਸੇ ਆਉਂਦਾ ਵੀਰ ਭਰਾ ਦਾ ਧਿਆਨ ਨਾਲ ਹੀ, ਕਿਉਂਕਿ ਇੱਧਰ ਸਹੀ ਨਹੀਂਗਾ। ਮੈਂ ਵੀ ਪਹਿਲੀ ਵਾਰੀ ਆਇਆ, ਪਰ ਆਹ ਡਿੱਗਿਆ ਡੁੱਗਿਆ ਕਈ ਕੁਛ ਇੱਥੇ। ਇਹਨਾਂ ਲਿਖ ਕੇ ਨਹੀਂ ਲਾਇਆ ਗਾ, ਪਰ ਕਾਫੀ ਮਲਬਾ ਜਿਹਾ ਪਿਆ ਰਾਸਤੇ ਦੇ ਵਿੱਚ। ਆ ਜਦੋਂ ਫਿਰ ਦੂਜੇ ਪਾਸੇ ਉੱਪਰ ਚੜ੍ਹ ਜਾਂਦੇ, ਇੱਥੇ ਲਿਖ ਕੇ ਆਉਂਦਾ ਪਫਸ ਹਿੱਲ। ਇਹ ਕਹਿੰਦੇ ਯਾਦਗਾਰ 'ਚ ਲੱਗਾ ਡੇਵਿਡ ਪਫ ਦੀ। ਇਹ ਹੁਣ ਧੁੰਦਲਾ ਜਿਹਾ ਹੋਇਆ ਪਿਆ ਵਾ। ਤੇ ਆਹ ਇੱਥੋਂ ਦਾ ਮਾਹੌਲ ਹੈ। ਆ ਜਦੋਂ ਬਾਹਰ ਆ ਗਏ ਲੋਕਾਂ ਦੇ ਬਣੇ ਘਰ, ਆਪਾਂ ਚੱਲਦੇ ਪਾਰਕਿੰਗ ਵੱਲ ਨੂੰ। ਇੱਕ ਆਪਾਂ ਪਰਸੋਂ ਚੌਥੇ ਨਾ ਭਾਈ ਪਿੰਦਰਪਾਲ ਸਿੰਘ ਜੀ ਦੀ ਵੀਡੀਓ ਵੇਖੀ ਸੀਗੀ ਕੈਲੀਫੋਰਨੀਆ 'ਚ, Street library, take a book, give a book, share a book, ਵੀ ਇੱਕ ਲੈ ਜਾਓ, ਇੱਕ ਰੱਖ ਜਾਓ। ਇਹ ਆ ਸਟਰੀਟ ਲਾਇਬ੍ਰੇਰੀ। ਕਿਆ ਬਾਤ, ਬਹੁਤ ਸੋਹਣਾ ਉਪਰਾਲਾ ਇਹਨਾਂ ਦਾ। ਇਹਨੂੰ ਕਹਿੰਦੇ ਸਟਰੀਟ ਲਾਇਬ੍ਰੇਰੀ। ਜਿਹਨੇ ਵੀ ਲਾਈ ਹੈ, ਬਹੁਤ ਸੋਹਣਾ ਉਪਰਾਲਾ ਉਹਦਾ। ਹਾਂਜੀ, ਇਹ ਸੀ ਅੱਜ ਦੀ ਵੀਡੀਓ 'ਚ ਜਿਹੜਾ ਤੁਹਾਨੂੰ ਵਿਖਾਇਆ ਇੱਕ ਹੈਨਰੀ ਰਿਜ਼ਰਵ ਵਾਟਰਫਾਲ, ਤੇ ਉਹਦੇ ਵਿੱਚ ਆਪਾਂ ਫਾਰਮ ਵਿੱਚ ਦੀ ਲੰਘ ਕੇ ਆਏ ਆ। ਉੱਥੇ ਮੁਸ਼ਕਲ ਸੀਗੀ ਤੇ ਉਹ ਆਪਣਾ do not enter ਵਾਲਾ ਬੋਰਡ ਲੱਗਾ, ਜੋ ਵੀ ਸਿਸਟਮ ਸੀਗਾ ਵਿਖਾਇਆ ਤੁਹਾਨੂੰ, 6 ਲੱਖ ਸਾਲ ਪੁਰਾਣੇ ਜਿਹੜਾ ਜਵਾਲਾਮੁਖੀ ਫੁੱਟਿਆ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜਰੂਰ ਕਰਿਓ। ਤੇ ਆਪਾਂ ਨਵੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਅੱਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।